ਪਸੰਦ ਦੇ ਮਾਮੂਲੀ ਲੈਂਦੇ ਨੂੰ ਲੈ ਕੇ ਪੂਆ ਦੇ ਪੁੱਤ ਨੇ ਮਾਮੇ ਦੇ ਪੁੱਤਰ ਦਾ ਟਰੈਕਟਰ ਨਾਲ ਕੁਚਲ ਕੇ ਕਤਲ ਕਰ ਦਿੱਤਾ ਮਾਮਲਾ ਕੁਝ ਇਸ ਤਰ੍ਹਾਂ ਦੱਸਿਆ ਜਾ ਰਿਹਾ ਹੈ ਕਿ ਬ੍ਰਿਤੇਖ ਕੁਪਿੰਦਰ ਸਿੰਘ ਦਾ ਪੁੱਤਰ ਜਸਕਰਨ ਸਿੰਘ ਬੂਟਾ ਸਿੰਘ ਪੁੱਤਰ ਨਰੰજન ਸਿੰਘ ਦਾ ਦਿਹਾੜੀ ਤੇ ਟਰੈਕਟਰ ਚਲਾਉਂਦਾ ਸੀ ਜਿਸ ਤੇ ਪੈਸੇ ਜੋ ਜਸਕਰਨ ਨੇ ਬੂਟਾ ਸਿੰਘ ਤੋਂ ਮੰਗੇ ਤਾਂ ਬੂਟਾ ਸਿੰਘ ਨੇ ਉਸ ਨੂੰ ਉਸਦੇ ਪੈਸੇ ਨਹੀਂ ਦਿੱਤੇ ਉਸ ਤੋਂ ਬਾਅਦ ਜਸਕਰਨ ਸਿੰਘ ਕਿਸੇ ਹੋਰ ਦਾ ਟਰੈਕਟਰ ਚਲਾਉਣ ਲੱਗ ਪਿਆ ਜੋ ਕਿ ਬੂਟਾ ਸਿੰਘ ਨੂੰ ਚੰਗਾ ਨਹੀਂ ਲੱਗਾ ਉਸਨੇ ਉਸਤੇ ਪੁੱਤਰ ਅਭਿਅਤੇ ਹੁਸਨ ਨੇ ਜਸਕਰਨ ਨੂੰ ਬੰਨ ਕੇ ਕੁੱਟਿਆ ਤੇ ਉਸਨੇ ਕਿਹਾ ਕਿ ਬੁਲਾ ਲਓ ਜਿਸ ਨੂੰ ਬੁਲਾਣਾ ਹੈ ਜੇ ਤੁਹਾਡਾ ਪਿਓ ਛ ਚੜਾ ਲਵੇਗਾ ਜਦ ਜਸਕਰਨ ਨੇ ਪਿਤਾ ਭੁਪਿੰਦਰ ਸਿੰਘ ਨੂੰ ਫੋਨ ਕੀਤਾ ਤਾਂ ਭੁਪਿੰਦਰ ਮੌਕੇ ਤੇ ਪਹੁੰਚਿਆ ਤਾਂ ਜੰਗੀ ਪਨਵਾ ਜਿੱਥੇ ਕਿ ਬੂਟਾ ਸਿੰਘ ਨੇ ਜਸਕਰਨ ਨੂੰ ਬੰਨਿਆ ਹੋਇਆ ਸੀ ਮੌਕੇ ਤੇ ਪਹੁੰਚਿਆ ਤਾਂ ਬੂਟਾ ਸਿੰਘ ਵੱਲੋਂ ਭੁਪਿੰਦਰ ਸਿੰਘ ਤੇ ਟਰੈਕਟਰ ਚੜਾ ਦਿੱਤਾ ਗਿਆ ਦੱਸਿਆ ਗਿਆ ਹੈ ਕਿ ਬੂਟਾ ਸਿੰਘ ਨੇ ਭੁਪਿੰਦਰ ਸਿੰਘ ਨੂੰ 3-4 ਵਾਰ ਟਰੈਕਟਰ ਨਾਲ ਕੁਚਲਿਆ ਜਿਸ ਤੋਂ ਬਾਅਦ ਭੁਪਿੰਦਰ ਸਿੰਘ ਦੀ ਮੌਕੇ ਤੇ ਹਮਾਤ ਹੋ ਗਈ ਹੈ ਜਦ ਜਸਕਰਨ ਆਪਣੇ ਮ੍ਰਿਤਕ ਪਿਤਾ ਨੂੰ ਡੇਰਾਬਾ ਬਨਾਨਕ ਦੇ ਸਿਵਲ ਹਸਪਤਾਲ ਲੈ ਕੇ ਆਇਆ ਤਾਂ ਇੱਥੇ ਡਾਕਟਰ ਭੁਪਿੰਦਰ ਸਿੰਘ ਨੂੰ ਡਾਕਟਰਾਂ ਦੇ ਵੱਲੋਂ ਭੁਪਿੰਦਰ ਸਿੰਘ ਨੂੰ ਜੜਾ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ ਤੇ ਉੱਥ ਦਸਕਰਨ ਸਿੰਘ ਨੇ ਕਿਹਾ ਹੈ ਕਿ ਦੋਸ਼ੀਆਂ ਖਿਲਾਫ ਸਖਤੋ ਸਖਤ ਕਾਰਵਾਈ ਕੀਤੀ ਜਾਵੇ ਤੇ ਸਾਨੂੰ ਇਨਸਾਫ ਦਿਵਾਇਆ ਜਾਵੇ ਉਦਰ ਹੀ ਐਸਐਚਓ ਡੇਰਾ ਬਬਨਾਨਾ ਕਾ ਸਤਪਾਲ ਸਿੰਘ ਦਾ ਸਤਪਾਲ ਸਿੰਘ ਦੇ ਨਾਲ ਜਦ ਗੱਲ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਹੈ ਕਿ ਦੋਸ਼ੀਆਂ ਖਿਲਾਫ ਮਾਮਲਾ ਦਰਜ ਕਰਕੇ ਜਲਦੀ ਹੀ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ ਤੇ ਉਸਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਕਰਨ ਸਿੰਘ ਜੀ ਗੱਲ ਇਹ ਹੋਈ ਜੇ ਇਹਦਾ ਪਹਿਲਾ ਮਟਰੇਟਰ ਚਲਾਉਂਦਾ ਹੈ ਬੂਟੇ ਦਾ ਧਰਮਾਵਾਦ ਵਾਲੇ ਦਾ ਛੇ ਦੇਨ ਕਿੰਦਾ ਮੇਰਾ ਡਰਾਈਵਰ ਭੱਜ ਗਿਆ ਤੇ ਟਰੈਕਟਰ ਚਲਾ ਦੇ ਮੈਂ ਚਲਾਤਾ ਰੀਪਰ ਤੇ ਇਹਨੇ ਪੈਸੇ ਨਹੀਂ ਦਿੱਤੇ ਤੇ ਡੈਰੀ ਕਹਿੰਦਾ ਉਹਨੇ ਮੁੰਡੇ ਤੇ ਪੈਸੇ ਦੇ ਤੇ ਇਹ ਕਹਿੰਦਾ ਨਹੀਂ ਹਲੇ ਚਲ ਦੇ ਦੇਣਾ ਦੇ ਦੇਣਾ ਤੇ ਮੈਂ ਹੋਰ ਟਰੈਕਟਰ ਚਲਾਉਣ ਡਿਆ ਪਿਆ ਮਿੱਟੀ ਵਾਲਾ ਚਲਾਉਣ ਡਿਆ ਪਿਆ 300 ਰੁਪਏ ਦਿਹਾੜੀ ਤੇ ਮੇਰਾ ਵੀ ਲਾਗੇ ਚੱਲਣ ਦਾ ਟਰੈਕਟਰ ਦੇਦਾ ਵੀ ਤੇ ਇਹਨੇ ਮੈਨੂੰ ਘੇਰ ਲਿਆ ਘਲਾਰ ਲਿਆ ਮੈਂ ਖਲੋ ਗਿਆ ਤੇ ਇਹਨੇ ਮੈਨੂੰ ਬੰਨ ਲਿਆ ਇਹਦੇ ਮੁੰਡੇ ਨੇ ਵੀ ਬੰਨ ਲਿਆ ਮੁੰਡੇ ਦਾ ਮੁੰਡੇ ਦਾ ਅਬੀ ਜੀ ਮੁਨੀ-ਮੁਨੀ ਕਹਿੰਦੇ ਉਹਦਾ ਤੇ ਹੋਰ ਹੁਸਨ ਹੈ ਇੱਕ ਹਾਂਜੀ ਤੇ ਕੇ ਤਿੰਨ ਜਣੇ ਇਹ ਮੈਨੂੰ ਬੰਨ ਲਿਆ ਹਾਂਜੀ ਉਹ ਇੱਕੋ ਪਿੰਡ ਦੇ ਰਹਿਣ ਵਾਲੇ ਚਾਚੇ ਤਾਇਆ ਦੇ ਮੁੰਡੇ ਏਕ ਤੇ ਬੂਟੇ ਦਾ ਮੁੰਡਾ ਹੈ ਨਾ ਅਭੀ ਤੇ ਬਾਅਦ ਵਿੱਚ ਇਹਨਾਂ ਨੇ ਮੈਨੂੰ ਬੰਨ ਲਿਆ ਤੇ ਡੈਡੀ ਨੂੰ ਫੋਨ ਕਰਤਾ ਛਡਾਲਾ ਆਪਣਾ ਮੁੰਡਾ ਛਡਾਇਆ ਜਾਂਦਾ ਇਹ ਤੇ ਏਕ ਫਿਰ ਆਏ ਡੈਡੀ ਮੇਰੇ ਆਇਆ ਤੇ ਇਹਨਾਂ ਨੇ ਵੇਖਿਆ ਨਹੀਂ ਸਿੱਧਾ ਟ੍ਰੈਕਟਰ ਨੰਗਾਉਣ ਦੀ ਕੋਸ਼ਿਸ਼ ਕੀਤੀ ਤਿੰਨ ਚਾਰ ਵਾਰੀ ਟ੍ਰੈਕਟਰ ਨੰਗਾਇਆ ਇਹਦੇ ਥੱਲੇ ਉਤੋਂ ਦੀ ਥੱਲੇ ਆ ਗਿਆ ਇਹ ਪੂ ਡੈਡੀ ਦੇ ਭੂਆ ਦੇ ਮੁੰਡਾ ਹੈ ਹਾਂਜੀ ਤਿੰਨ ਚਾਰ ਵਾਰੀ ਟ੍ਰੈਕਟਰ ਨੰਗਾਇਆ ਇਹਨਾਂ ਨੇ ਮੇਰੇ ਡੈਡੀ ਦੇ ਉਤੋਂ ਦੀ ਮੌਕੇ ਤੇ ਮੌਤ ਹੋ ਗਈ ਜੀ ਹੁਣ ਤੁਸੀਂ ਕੀ ਜਾਣੇ ਸੁਨਾਖ ਚਾਹੀਦਾ ਸਾਨੂੰ। ਕਾਂਜੀ ਕੰਢੀ ਜੇ। ਇਹ ਹੈਗੀ 3 3 ਵਜੇ ਦੀ। ਹਾਂਜੀ। ਉਸੇ ਵੇਲੇ ਇਥੇ ਲੈ ਆਂਤਾ। ਹਾਂਜੀ ਸਿੱਧੇ। ਡਾਇਰੈਕਟਰਾਂ ਨੇ ਕਿਹਾ ਮੌਤ ਹੋ ਗਈ, ਡੈਥ ਹੋ ਗਈ। ਇੱਕ ਨਾ ਭਪਿੰਦਰ ਸਿੰਘ ਇਸਪਿੰਦਾ ਸਨ ਆਫ ਗੁਲਜਾਰ ਸਿੰਘ ਪਿੰਡ ਰਾਮਨਦਵਾਲੀ ਦਾ ਰਹਿਣ ਵਾਲਾ ਵਾ। ਤੇ ਇਹਦਾ ਜਿਹੜਾ ਬੇਟਾ ਨਾ ਜਸਕਰਨ ਸਿੰਘ ਉਹ ਆ ਬੂਟਾ ਸਿੰਘ ਸਨ ਆਫ ਨਰਿੰਦਰ ਸਿੰਘ ਵਾਸੀ ਧਰਮਾਬਾਦ। ਇਹ ਇਹਨਾਂ ਦੀ ਮਿੱਟੀ-ਮੁੱਟੀ ਪਹਿਲਾਂ ਢੋਂਦਾ ਦੰਦਾ ਸੀ ਤੇ ਬਾਅਦ ਵਿੱਚ ਇਹਨਾਂ ਦਾ ਪੈਸੇ ਦਾ ਲੈਣ ਦੇਣ ਇਹ ਤੇ ਇਹਨਾਂ ਨੇ ਬੂਟੇ ਨੇ ਤੇ ਅਭੀ ਇੱਕ ਮੁੰਡਾ ਵਾ ਤੇ ਇੱਕ ਹਸਨ ਇਹਨਾਂ ਤਿੰਨਾਂ ਨੇ ਇਹਨੂੰ ਬੰਨ ਲਿਆ ਬੰਨ ਕੇ ਤੇ ਪਿਓ ਨੂੰ ਫੋਨ ਕਰਦਾ ਭਵਿੰਦਰ ਨੂੰ ਵੀ ਤੇਰੇ ਮੁੰਡੇ ਨੂੰ ਹੀ ਬੱਦਾ ਵਾ ਪਵਾਣ ਕੇ ਛਡਾਲਾ ਤੇ ਜਾਂ ਪੈਸੇ ਦੇ ਤੇ ਇਹ ਜਦੋਂ ਛਡਾਉਣ ਵਾਸਤੇ ਭਵਿੰਦਰ ਆਇਆ ਤੇ ਇਹਨਾਂ ਨੇ ਟਰੈਕਟਰ ਹੀ ਟਰੈਕਟਰ ਦੇ ਉੱਪਰ ਲਗਾਤਾ ਇਹਦੇ ਲੰਗੜਣ ਨਾਲ ਇਹਦੀ ਮੌਤ ਹੋ ਗਈ ਸਰ ਇਹ ਮਾਮਲਾ ਦਿੱਤ ਗੱਲ ਕਰ ਲਏ ਕਰ ਲਗੇ ਨੇ ਦਰਜ ਕਿਤੇ ਕਿਤੇ ਖਲਾਫ ਕਿੰਨੇ ਦੋਸ਼ੀ ਤਿੰਨ ਦੋਸ਼ੀ ਬੂਟਾ ਅਬੀ ਹੁਸਨ ਬਹੁਤ ਪਰਮਗਾ ਮੁਕਦਮਾ ਦਰਜ ਕਰਕੇ ਇਹਨਾਂ ਨੂੰ ਫੜਦੇ ਲਾਸ਼ ਨੂੰ ਲਾਸ਼ ਨੂੰ ਪੋਸਟ ਮੌਰਟਮ ਕਰਾਉਣੀ ਹਮ